ਕੌਣ ਸੀ ਸਾਹਿਰ?
ਹਾਏ ਰਾਂਝੇ ਆਪਣੇ ਪਿਆਰਾਂ ਦੇ ਲਈ ਤਾਜ ਬਣਾ ਗਏ ਨੇ, ਕਹਿੰਦਾ ਸਾਹਿਰ ਸਾਡੇ ਇਸ਼ਕੇ ਦਾ ਮਜ਼ਾਕ ਬਣਾ ਗਏ ਨੇ।
ਕਿਵੇਂ ਲੁਧਿਆਣੇ ਦੇ ਇੱਕ ਗਰੀਬ ਮੁੰਡੇ ਨੇ ਤੈਅ ਕੀਤਾ Bollywood ਫਿਲਮਾਂ ਵਿੱਚ ਚੋਟੀ ਦੇ ਲਿਖਾਰੀ ਬਣਨ ਦਾ ਸਫ਼ਰ?
ये देश है वीर जवानों का, अलबेलों का मस्तान। तुझे मालूम नहीं अभी तक है हसीं और मैं जवान।
कभी कभी मेरे दिल में ख्याल आता है।
1947 ਦੀ ਵੰਡ ਵਿਰੁੱਧ ਸਾਹਿਰ ਨੇ ਅਜਿਹਾ ਕੀ ਲਿਖਿਆ ਕਿ ਉਸ ਨੂੰ ਪਾਕਿਸਤਾਨ ਤੋਂ ਭੱਜ ਭਾਰਤ ਆਉਣਾ ਪਿਆ? ਆਪਣੀ ਸ਼ਾਇਰੀ ਨਾਲ ਪੂਰੇ Bollywood ਇੰਡਸਟਰੀ ਨੂੰ ਹਿਲਾਉਣ ਵਾਲੇ ਸਾਹਿਰ ਦਾ ਪਿਆਰ ਅਧੂਰਾ ਕਿਉਂ ਰਹਿ ਗਿਆ? Sahir Ludhianvi ਦਾ ਜਨਮ 8 ਮਾਰਚ 1921 ਨੂੰ ਲੁਧਿਆਣਾ ਸ਼ਹਿਰ ਵਿੱਚ ਖਰੀਮਪੁਰਾ ਵਿਖੇ ਹੋਇਆ। ਸਾਹਿਰ ਦਾ ਬਚਪਨ ਬਹੁਤ ਦੁੱਖ ਭਰਿਆ ਬਤੀਤ ਹੋਇਆ, ਕਿਉਂਕਿ ਉਸ ਦੇ ਜਨਮ ਹੋਣ ਤੇ ਹੀ ਉਸ ਦੇ ਮਾਤਾ-ਪਿਤਾ ਆਪਸੀ ਝਗੜਿਆਂ ਕਰਕੇ ਇੱਕ ਦੂਜੇ ਤੋਂ ਅਲੱਗ ਹੋ ਗਏ।
Sahir ने अदालत में पिता के खिलाफ गवाही दी थी। जागीरदार पिता इतने नाराज हुए कि साहिर को जान से मारने की धमकी दे डाली। साहिर तब सिर्फ 13 बरस के थे।
ਜਿਸ ਕਰਕੇ ਸਾਹਿਰ ਦਾ ਬਚਪਨ ਉਸ ਦੇ ਨਾਨਕੇ ਘਰ ਹੀ ਬੀਤਿਆ। ਸਾਹਿਰ ਲੁਧਿਆਣਵੀ ਦਾ ਅਸਲੀ ਨਾਮ ਚੌਧਰੀ ਅਬਦੁਲ ਹਈ ਗੁੱਜਰ ਸੀ, ਪਰ ਸ਼ਾਇਰੀ ਦੀ ਦੁਨੀਆ ਵਿੱਚ ਪਹਿਚਾਣ ਬਣਾਉਣ ਲਈ ਉਸਨੇ ਆਪਣਾ ਨਾਮ ਬਦਲ ਸਾਹਿਰ ਲੁਧਿਆਣਵੀ ਰੱਖ ਲਿਆ। ਸਾਹਿਰ ਸ਼ਬਦ ਦਾ ਅਰਥ ਜਾਦੂਗਰ ਹੁੰਦਾ ਹੈ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਉਸਨੇ ਅਸਲ ਜ਼ਿੰਦਗੀ ਵਿੱਚ ਵੀ ਸ਼ਬਦਾਂ ਦਾ ਜਾਦੂਗਰ ਬਣਨਾ ਸੀ। ਸਾਹਿਰ ਨੇ ਆਪਣੀ ਡਿਗਰੀ ਲੁਧਿਆਣੇ ਦੇ ਖਾਲਸਾ ਕਾਲਜ ਵਿੱਚ ਸ਼ੁਰੂ ਕੀਤੀ ਸੀ।
Sahir की शुरुआती पढ़ाई लुधियाना के इस खालसा स्कूल में हुई। स्कूली पढ़ाई के बाद शहर के सरकारी कॉलेज में साहिर ने दाखिला लिया।
ਪਰ ਕਾਲਜ ਵਿੱਚ ਉਸ ਦਾ ਪਿਆਰ ਆਸ਼ਰ ਕੌਰ ਨਾਲ ਪੈ ਗਿਆ, ਜਿਸ ਕਰਕੇ ਉਸ ਨੂੰ ਅਖੀਰਲੇ ਸਾਲ ਵਿੱਚ ਕਾਲਜ ਤੋਂ ਕੱਢ ਦਿੱਤਾ ਗਿਆ। ਇਸ ਤੋਂ ਬਾਅਦ ਉਹ ਆਪਣੀ ਮਾਤਾ ਨਾਲ ਲਾਹੌਰ ਚਲਾ ਗਿਆ, ਜਿੱਥੇ ਉਸਨੇ ਦਿਆਲ ਸਿੰਘ ਕਾਲਜ ਵਿੱਚ ਦਾਖਲਾ ਲਿਆ, ਪਰ ਉੱਥੇ ਉਸ ਨੂੰ ਸਿਆਸੀ ਝਗੜਿਆਂ ਕਾਰਨ ਫਿਰ ਤੋਂ ਕੱਢ ਦਿੱਤਾ ਗਿਆ, ਜਿਸ ਕਰਕੇ ਉਸ ਦੀ ਕਾਲਜ ਦੀ ਪੜ੍ਹਾਈ ਕਦੇ ਵੀ ਪੂਰੀ ਨਾ ਹੋ ਸਕੀ। ਪਰ ਇਸ ਦੇ ਬਾਵਜੂਦ ਵੀ ਸਾਹਿਰ ਨੇ ਸਿਰਫ 23 ਸਾਲ ਦੀ ਉਮਰ ਵਿੱਚ ਜਾਣੀ 1944 ਨੂੰ ਆਪਣੀ ਪਹਿਲੀ ਕਿਤਾਬ ਤਲਖੀਆਂ ਪਬਲਿਸ਼ ਕੀਤੀ ਅਤੇ ਇਸ ਕਿਤਾਬ ਨੇ ਬਾਜ਼ਾਰ ਵਿੱਚ ਆਉਂਦਿਆਂ ਹੀ ਤਹਿਲਕਾ ਮਚਾ ਦਿੱਤਾ।
Sahir साहब की पहली ही जो शेरी मजमुआ तलखियाँ, उसने पूरे हिंदुस्तान में धूम मचा दी।
Sahir All India Student Federation ਦਾ ਮੈਂਬਰ ਵੀ ਸੀ ਅਤੇ 1947 ਦੀ ਵੰਡ ਮਗਰੋਂ ਸਾਹਿਰ ਪਾਕਿਸਤਾਨ ਲਾਹੌਰ ਹੀ ਰਹਿ ਗਿਆ। ਪਰ ਪਾਕਿਸਤਾਨ ਸੂਬੇ ਦੀ ਸਰਕਾਰ ਦੇ ਕੰਮਾਂ ਤੋਂ ਸਾਹਿਰ ਖੁਸ਼ ਨਹੀਂ ਸੀ, ਜਿਸ ਮਗਰੋਂ ਸਾਹਿਰ ਨੇ ਆਪਣੀਆਂ ਲਿਖਤਾਂ, ਸ਼ਾਇਰੀ ਅਤੇ ਭਾਸ਼ਣਾਂ ਦੁਆਰਾ ਸਰਕਾਰ ਖਿਲਾਫ ਆਵਾਜ਼ ਚੱਕੀ। ਸਾਹਿਰ ਦਾ ਇਹ ਬਾਗੀਪੁਣਾ ਦੇਖ ਪਾਕਿਸਤਾਨ ਸਰਕਾਰ ਨੇ ਉਸ ਦੇ ਵਿਰੁੱਧ ਅਰੈਸਟ ਵਾਰੰਟ ਜਾਰੀ ਕਰ ਦਿੱਤੇ,
अपनी पोइट्री में जुल्म के खिलाफ आवाज उठाना और हक के लिए लड़ना साहिर की पहचान बन चुकी थी। वहां की सरकार आलोचना की ये तेवर बर्दाश्त नहीं कर पाई और साहिर के खिलाफ वारंट जारी हो गया।
ਜਿਸ ਕਾਰਨ ਉਹ ਬਚਦਾ ਬਚਾਉਂਦਾ ਲਾਹੌਰ ਤੋਂ ਦਿੱਲੀ ਭੱਜ ਆਇਆ। ਭਾਰਤ ਆ ਸਾਹਿਰ ਬੰਬੇ ਸੈਟਲ ਹੋ ਗਿਆ ਅਤੇ ਮੁੜ ਸ਼ਾਇਰੀ ਲਿਖਣ ਲੱਗਾ। ਸਾਹਿਰ ਦੀਆਂ ਜ਼ਿਆਦਾਤਰ ਲਿਖਤਾਂ ਦਰਦ ਭਰੀਆਂ ਅਤੇ ਹੱਡ ਬੀਤੀਆਂ ਹੀ ਹੁੰਦੀਆਂ ਸਨ। ਗਜ਼ਲਾਂ ਅਤੇ ਸ਼ਾਇਰੀ ਲਿਖਣ ਦੇ ਨਾਲ-ਨਾਲ ਸਾਹਿਰ ਦਾ ਇਹ ਵੀ ਸੁਪਨਾ ਸੀ ਕਿ ਉਹ Bollywood ਫਿਲਮਾਂ ਵਿੱਚ ਗੀਤ ਲਿਖੇ, ਜੋ ਇਸ ਕਦਰ ਪੂਰਾ ਹੋਇਆ ਜਿਸ ਦੀ ਕਿਸੇ ਨੂੰ ਉਮੀਦ ਵੀ ਨਹੀਂ ਸੀ। ਸੰਨ 1949 ਵਿੱਚ ਆਪਣੀ ਪਹਿਲੀ ਫਿਲਮ ਆਜ਼ਾਦੀ ਕੀ ਰਾਹ ਪਰ ਵਿੱਚ ਜਿਹੜੇ ਗੀਤ ਸਾਹਿਰ ਨੇ ਲਿਖੇ, ਖਾਸ ਮਸ਼ਹੂਰ ਨਾ ਹੋਏ, ਪਰ 1951 ਦੌਰਾਨ ਨੌਜਵਾਨ ਫਿਲਮ ਵਿੱਚ ਕੰਮ ਕਰਦਿਆਂ ਉਸ ਦੀ ਮੁਲਾਕਾਤ ਐਸ.ਡੀ. ਬਰਮਨ ਨਾਲ ਹੋਈ, ਜਿਸ ਤੋਂ ਬਾਅਦ ਉਹਨਾਂ ਦੋਨਾਂ ਨੇ ਕਈ ਸਾਲ ਇਕੱਠਿਆਂ ਕੰਮ ਕੀਤਾ ਅਤੇ ਲੋਕਾਂ ਵੱਲੋਂ ਵੀ ਉਹਨਾਂ ਨੂੰ ਭਰਪੂਰ ਪਿਆਰ ਮਿਲਿਆ।
सर जो तेरा चकराए या दिल डूबा जाए, आजा प्यारे पास हमारे, काहे घबराए।
ਜਿਸ ਤੋਂ ਬਾਅਦ ਸਾਹਿਰ ਗੁਰਦੱਤ ਦੇ ਨਾਲ ਕੰਮ ਕਰਕੇ ਵੀ ਬਹੁਤ ਮਸ਼ਹੂਰ ਹੋਇਆ, ਫਿਰ ਚਾਹੇ ਉਹ ਫਿਲਮ ਪਿਆਸਾ ਹੋਵੇ ਜਾਂ ਬਾਜ਼ੀ। ਕਿਹਾ ਜਾਂਦਾ ਹੈ ਕਿ ਸਾਹਿਰ ਲੁਧਿਆਣਵੀ ਹੀ ਇੱਕ ਅਜਿਹਾ ਕਵੀ ਸੀ ਜਿਸ ਦੇ ਜੀਵਨ ਤੇ ਅੱਜ ਤੱਕ ਦੋ ਫਿਲਮਾਂ ਬਣੀਆਂ, ਪਹਿਲੀ ਪਿਆਸਾ ਅਤੇ ਦੂਸਰੀ ਕਭੀ ਕਭੀ, ਕਿਉਂਕਿ ਸਾਹਿਰ ਨੇ ਖੁਦ ਆਪਣੇ ਮਿਊਜ਼ਿਕ ਕੰਪੋਜ਼ਰ ਖਿਆਮ ਨੂੰ ਦੱਸਿਆ ਸੀ ਕਿ ਇਹ ਫਿਲਮਾਂ ਤੁਹਾਡੇ ਦੋਸਤ ਦੀ ਅਸਲ ਜ਼ਿੰਦਗੀ ਤੇ ਆਧਾਰਿਤ ਹਨ। ਜਿਸ ਤੋਂ ਬਾਅਦ ਇੱਕ ਅਜਿਹਾ ਦੌਰ ਸ਼ੁਰੂ ਹੋਇਆ ਕਿ ਸਾਹਿਰ ਦੇ ਲਿਖੇ ਹੋਏ ਗੀਤਾਂ ਦੇ ਅਨੁਸਾਰ ਫਿਲਮਾਂ ਬਣਨ ਲੱਗੀਆਂ।
कभी कभी मेरे दिल में ख्याल आता है कि जैसे तुझको बनाया गया है मेरे लिए।
ਦਰਸ਼ਕ ਫਿਲਮਾਂ ਦੇਖਣ ਨਹੀਂ, ਸਗੋਂ ਸਾਹਿਰ ਦੇ ਗੀਤ ਸੁਣਨ ਲਈ ਟਿਕਟਾਂ ਖਰੀਦਦੇ ਸਨ। ਜਦੋਂ ਗਾਣਾ ਖਤਮ ਹੁੰਦਾ ਤਾਂ ਸਾਰਾ ਸਿਨੇਮਾ ਖਾਲੀ ਹੋ ਚੁੱਕਿਆ ਹੁੰਦਾ ਸੀ। ਸਾਹਿਰ ਨੇ ਲਗਭਗ 122 ਫਿਲਮਾਂ ਨੂੰ ਆਪਣੇ ਗਾਣੇ ਦਿੱਤੇ ਅਤੇ ਇਹ ਵੀ ਕਿਹਾ ਜਾਂਦਾ ਹੈ ਕਿ Bollywood ਦੇ ਹਿੱਟ ਗਾਣਿਆਂ ਦਾ 80% ਹਿੱਸਾ ਸਾਹਿਰ ਦਾ ਹੈ।
दिल की दुआएं लेती जा, जा तुझको सुखी संसार मिले।
ਜੇਕਰ ਸਾਹਿਰ ਦੀ ਨਿੱਜੀ ਜ਼ਿੰਦਗੀ ਬਾਰੇ ਗੱਲ ਕਰੀਏ ਤਾਂ ਉਸ ਦਾ ਪਿਆਰ ਅੰਮ੍ਰਿਤਾ ਪ੍ਰੀਤਮ ਅਤੇ ਸਿੰਗਰ ਸੁਧਾ ਮਲਹੋਤਰਾ ਨਾਲ ਸੀ, ਪਰ ਉਹਨਾਂ ਦੋਵਾਂ ਵਿੱਚੋਂ ਉਸ ਦਾ ਕਿਸੇ ਨਾਲ ਵੀ ਵਿਆਹ ਨਾ ਹੋ ਸਕਿਆ। ਸਾਹਿਰ ਦਾ ਗੂੜ੍ਹਾ ਪਿਆਰ ਮਸ਼ਹੂਰ ਕਵਿੱਤਰੀ ਅੰਮ੍ਰਿਤਾ ਪ੍ਰੀਤਮ ਨਾਲ ਸੀ, ਜੋ ਕਿ ਸਾਹਿਰ ਦੇ ਗੀਤਾਂ ਅਤੇ ਅੰਮ੍ਰਿਤਾ ਪ੍ਰੀਤਮ ਦੀਆਂ ਕਵਿਤਾਵਾਂ ਵਿੱਚੋਂ ਸਾਫ਼ ਝਲਕਦਾ ਹੈ। ਸਾਹਿਰ ਲੁਧਿਆਣਵੀ ਆਪਣੀਆਂ ਕਵਿਤਾਵਾਂ ਕਾਰਨ ਕੰਟਰੋਵਰਸੀ ਵਿੱਚ ਵੀ ਰਹੇ। ਸਾਹਿਰ ਦੀ ਗਜ਼ਲ Taj Mahal, ਜਿਸ ਦਾ ਜ਼ਿਕਰ arjan dhillon ਨੇ ਆਪਣੇ ਗੀਤ Heer ਵਿੱਚ ਵੀ ਕੀਤਾ।
एक शहनशाह ने दौलत का सहारा लेकर हम गरीबों की मोहब्बत का उड़ाया है मजाक।
ਉਸ ਬਾਰੇ ਕਈ ਉਰਦੂ ਅਖਬਾਰਾਂ ਨੇ ਉਹਨਾਂ ਦੀ ਗਜ਼ਲ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਕਿ ਇਹ Taj Mahal ਵਰਗੀ ਇਤਿਹਾਸਿਕ ਇਮਾਰਤ ਦਾ ਮਜ਼ਾਕ ਉਡਾ ਰਿਹਾ ਹੈ। ਨਾਲ-ਨਾਲ ਸਾਹਿਰ ਨੂੰ ਅਨਪੜ੍ਹ ਅਤੇ ਨਾਸਤਿਕ ਵਰਗੇ ਸ਼ਬਦ ਲਿਖ ਕੇ ਵੀ ਅਖਬਾਰਾਂ ਵਿੱਚ ਪੇਸ਼ ਕੀਤਾ। ਪਰ ਉਸ ਗਜ਼ਲ ਵਿੱਚ ਸਾਹਿਰ ਨੇ ਅਮੀਰਾਂ ਵੱਲੋਂ ਪਿਆਰ ਨੂੰ ਪੈਸਿਆਂ ਨਾਲ ਤੋਲਣ ਅਤੇ ਗਰੀਬ ਦੇ ਪਿਆਰ ਨੂੰ ਜ਼ਮਾਨੇ ਵੱਲੋਂ ਮਜ਼ਾਕ ਬਣਾਉਣ ਬਾਰੇ ਲਿਖਿਆ ਸੀ। ਅਖੀਰ 25 ਅਕਤੂਬਰ 1980 ਨੂੰ ਉਹਨਾਂ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਅਤੇ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਪਰ ਜਾਂਦੇ ਹੋਏ ਆਪਣੀਆਂ ਲਿਖਤਾਂ ਰਾਹੀਂ ਸਭ ਦੀ ਜ਼ਿੰਦਗੀ ਤੇ ਆਪਣੀ ਇੱਕ ਛਾਪ ਜ਼ਰੂਰ ਛੱਡ ਗਏ। ਵੀਡੀਓ ਕਿਵੇਂ ਦੀ ਲੱਗੀ, ਆਪਣੇ ਵਿਚਾਰ ਮੈਨੂੰ ਜ਼ਰੂਰ ਦੇਣਾ। ਇਸ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ। ਇਸ ਨਾਲ ਮੈਨੂੰ ਇਦਾਂ ਦੀਆਂ ਹੋਰ ਵੀਡੀਓਜ਼ ਬਣਾਉਣ ਵਿੱਚ ਹੌਸਲਾ ਮਿਲੇਗਾ। ਮੈਨੂੰ ਸਪੋਰਟ ਕਰਨ ਲਈ ਅਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਉੱਪਰ ਨੀਲਾ ਫੋਲੋ ਦਾ ਬਟਨ ਦੱਬ ਕੇ ਤੁਹਾਡਾ ਆਪਣਾ ਚੈਨਲ Just Malhar ਜ਼ਰੂਰ ਫੋਲੋ ਕਰਨਾ। ਧੰਨਵਾਦ।